ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਜੀ ਆਪਾਂ ਖਾਣੇ ਦੀ ਵੀਡੀਓ ਕੋਈ ਨਹੀਂ ਬਣਾਉਂਦੇ, ਅੱਜ ਆਪਾਂ ਬਣਾਉਣੇ ਆ ਬਲੌਗ। ਬਲੌਗ ਨੂੰ ਦੇਖਣ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਿਓ ਜੀ। ਅੱਜ ਆਪਾਂ ਬਲੌਗ ਬਣਾਉਣ ਲੱਗੇ ਹਾਂ। ਆਪਣੇ ਲੱਗੇ ਮਿਸਤਰੀ ਜੀ, ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੀ ਕੀ ਕੰਮ ਕਰਾਉਣਾ। ਲਓ ਜੀ, ਇੱਕ ਤਾਂ ਆਪਣੇ ਆ ਰਾਹਦਾਰੀ, ਆਹ ਆਪਣੇ ਆਹ ਕੱਚੀ ਦੀ ਜੀ, ਇਹ ਦੋਨੇ ਬੈੱਡਰੂਮਾਂ ਦੇ ਵਿਚਾਲੇ ਆ ਗਈ, ਕਿਉਂਕਿ ਜਿਹੜਾ ਆਪਣਾ ਘਰ ਆ ਜੀ, ਇਹ ਆਪਾਂ ਨੇ ਪੁਰਾਣਾ ਤੋਂ ਹੀ ਨਵਾਂ ਵਧਾਇਆ, ਕੁਛ ਪੁਰਾਣਾ ਦੀ ਕੁਛ ਨਵਾਂ ਪਾਇਆ। ਇਸ ਲਈ ਜਿਹੜਾ ਤਾਂ ਨਵਾਂ ਪੁਰਾਣਾ ਦੀ ਉਹ 'ਚ ਤਾਂ ਫਰਸ਼ ਲੱਗਿਆ ਹੋਇਆ ਜੀ, ਜਿਵੇਂ ਆਹ ਸਟੋਰ 'ਚ ਵੀ ਫਰਸ਼ ਲੱਗਿਆ ਹੋਇਆ ਪੱਥਰ। ਇੱਧਰ ਆ ਕਮਰੇ 'ਚ ਆਪਾਂ ਨੇ ਲਵਾਤਾ ਤੀ, ਜਦੇ ਬੈੱਡ ਧਰੇ ਨੇ ਫਿਰ ਲਵਾ ਕੇ ਧਰਿਆ ਤੀ। ਇੱਧਰ ਕਮਰੇ 'ਚ ਜੀ ਜਦ ਆਪਾਂ ਨੇ ਬੈੱਡ ਧਰੇ ਨੇ, ਪੱਥਰ ਲਾ ਕੇ ਧਰਿਆ ਤੀ। ਫਿਰ ਐਂ ਤੀ ਵੀ ਰੋਜ਼-ਰੋਜ਼ ਬੈੱਡ ਚੱਕਣੇ ਔਖੇ ਨੇ ਜੀ, ਪੱਥਰ ਲਾ ਕੇ ਬੈੱਡ ਧਰਤੇ ਤੇ। ਹੁਣ ਆਪਣੇ ਮਿਸਤਰੀ ਲੱਗ ਗਿਆ। ਇੱਕ ਤਾਂ ਆਪਾਂ ਨੇ ਆਹ ਰਾਹਦਾਰੀ ਜੀ ਤੁਹਾਨੂੰ ਦੱਸੀ ਆ ਵਿਚਾਲੇ ਇਹ ਜਗ੍ਹਾ ਜਿਹੜੀ, ਇਹ 'ਚ ਪੱਥਰ ਲਾਉਣਾ ਆ। ਉਰੇ ਆਪਣੇ ਪਹਿਲਾਂ ਪੱਥਰ ਲੱਗਿਆ ਹੋਇਆ, ਇਹ ਆਪਣਾ ਹੁੰਦਾ ਤੀ ਪੋਰਚ, ਹੁਣ ਇਹਦੀ ਲੁੱਬੀ ਬਣ ਗਈ। ਇੱਧਰ ਆਪਾਂ ਅੱਗੇ ਜੀ ਡਰਾਇੰਗ ਰੂਮ 'ਚ, ਡਰਾਇੰਗ ਰੂਮ 'ਚ ਇੱਥੇ ਆਪਣੇ ਪਹਿਲਾਂ ਅੱਗੇ ਇਹ ਲੁੱਬੀ ਹੁੰਦੀ ਤੀ ਜਿਹੜੀ, ਇਹ ਡਰਾਇੰਗ ਰੂਮ ਆ ਸਿਰੇ ਤੱਕ ਲੁੱਬੀ ਤੀ। ਇੱਥੋਂ ਆਹ ਪੌੜੀ ਪੱਟੀ ਤੀ ਜੀ, ਪੌੜੀ ਚੜ੍ਹਦੀ ਤੀ ਉਰੋਂ ਦੀ। ਇਹ ਰਹਿੰਦਾ ਕੱਚਾ। ਆਹ ਉਰੇ ਦੀ ਆਪਣਾ ਛੋਟਾ ਜਿਹਾ ਬਾਥਰੂਮ ਜੀ, ਇਹ ਪੱਟ ਕੇ ਲੋਟ ਕਰਨਾ। ਇੱਥੇ ਵੀ ਆਪਣੇ ਹੁਣ ਕੰਮ ਚੱਲੂ। ਖਰਾਬ ਸਾਰੀਆਂ ਚੀਜ਼ਾਂ ਹੋ ਗਈਆਂ, ਘਬਰਾਹਟ ਹੁੰਦੀ ਹੈ ਜੀ ਦੇਖ ਦੇਖ। ਹੁਣ ਇੱਧਰ ਦੇਖੋ, ਇੱਧਰ ਆਪਣੀ ਰਸੋਈ, ਰਸੋਈ 'ਚੋਂ ਸਮਾਨ ਸਾਰਾ ਚੱਕਤਾ ਜੀ, ਖਾਲੀ ਕਰਤੀ, ਕੁਛ ਜਿਹੜਾ ਰਹਿ ਗਿਆ ਚੱਕੂਗੀ, ਮਿਸਤਰੀ ਕਹਿ ਗਏ। ਹੁਣ ਇਹ ਰਸੋਈ ਦਾ ਵੀ ਆਪਾਂ ਨੇ ਕੰਮ ਕਰਾਉਣਾ, ਕਿਉਂਕਿ ਬਾਹਰਲੀ ਰਸੋਈ 'ਚ ਗਰਮੀ ਬਹੁਤ ਆ ਜੀ। ਫਿਰ ਬਾਹਰ ਰਸੋਈ 'ਚ ਗਰਮੀ ਬਹੁਤ ਆ, ਐਂ ਲੰਘ ਗਏ ਵੀਹ ਪੱਚੀ ਸਾਲ, ਮਸਾਂ ਸੈਂਤ ਆਈ ਆ ਮੇਰੀ ਕਿਚਨ ਬਣਨ ਦਾ। ਹੁਣ ਮੈਂ ਇੱਥੇ ਰੋਟੀ ਲਾਉਂਦੀ ਹੋ ਜੂੰਗੀ ਜੀ। ਉਰੇ ਫਿਰ ਵੀ ਲੁੱਬੀ ਦੇ ਹਵਾ, ਪੱਖੇ ਦੀ ਹਵਾ ਆਈ ਜਾਂਦੀ ਆ। ਜੇ ਆਪਾਂ ਊਂ ਪੱਖਾ ਲਾਉਂਦੇ ਹਾਂ ਤਾਂ ਫਿਰ ਗੈਸ ਬੰਦ ਹੁੰਦੇ ਨੇ, ਉਰੇ ਫਿਰ ਵੀ ਮਾੜੀ ਮਾੜੀ ਹਵਾ ਜਿਹੀ ਆਈ ਜਾਂਦੀ ਹੈ ਜੀ। ਆਹ ਆਪਾਂ ਨੇ ਲਿਆਂਦੇ ਆ ਜੀ ਸਿੰਕ ਭਾਂਡੇ ਮਾਂਜਣ ਵਾਲਾ, ਇਹ ਆਪਾਂ ਇੱਥੇ ਲਗਾਉਣਾ ਰਸੋਈ 'ਚ। ਆਹ ਆਪਣੇ ਆ ਗਈਆਂ ਵਿੱਚ ਇਹਦੇ ਝਾਰਨੀਆਂ ਝੂਰਨੀਆਂ ਜਿਹੇ ਪੈਪ ਪੂਪ ਜਿਹੇ ਨੇ, ਇਹੋ ਜਿਹੀਆਂ ਚੀਜ਼ਾਂ ਨੇ।
ਜੀ। ਫਿਰ ਆਪਾਂ ਤਿਆਰ ਹੋਈ ਹੋਈ ਦਿਖਾਵਾਂਗੇ। ਹੁਣ ਉੱਧਰ ਮੇਰੀ ਸਾਡੇ ਘਰ ਇਕੱਠੀ ਨੇ, ਉੱਧਰ ਮੇਰੀ ਭੈਣ ਦੇ ਤਾਂ ਰਸੋਈ ਹੋ ਗਈ ਕਲੀਅਰ, ਹੁਣ ਉਹਦੇ ਪੱਥਰ ਲਾ ਰਹੇ ਨੇ ਹੇਠਾਂ ਲੁੱਬੀ 'ਚ। ਇਹ ਸਾਡਾ ਘਰ ਅੱਧਾ ਅੱਧਾ ਹੋ ਗਿਆ ਜੀ, ਅੱਧਾ ਅੱਧਾ ਅਸੀਂ ਨਵਾਂ ਬਣਾ ਕੇ, ਜਾਣੀ ਉਹਨਾਂ ਨੇ ਵੀ ਨਕਸ਼ੇ ਵਾਲਿਆਂ ਤੋਂ ਕਰਵਾਤਾ, ਮੋਡੀਫਾਈ ਜਾਂ ਨਕਸ਼ਾ ਕਰਾ ਕੇ ਸੈੱਟ ਕਰਾਤਾ। ਇੱਧਰ ਸਾਰਾ ਸਮਾਨ ਆ ਵੀ ਆਪਣਾ ਕੱਚਾ ਰਹਿ ਗਈ ਜੀ ਮੂਹਰੋਂ ਲੁੱਬੀ, ਇੱਥੇ ਤੱਕ ਫਰਸ਼ ਲੱਗਿਆ ਹੋਇਆ ਤੇ ਹੁਣ ਇਹ ਮੂਹਰੋਂ ਲੁੱਬੀ ਆਪਣੀ ਇਹ ਵੀ ਕੱਚੀ ਰਹਿ ਗਈ, ਇਹਨੂੰ ਵੀ ਆਪਾਂ ਨੇ ਹੁਣ ਪੱਥਰ ਲਾਉਣਾ। ਹੁਣ ਸਮਾਨ ਸਾਰਾ ਰਸੋਈ ਚੋਂ ਕੱਢ ਕੇ ਧਰਿਆ ਜੀ, ਸਵੇਰੇ ਦੀ ਲੱਗੀ ਹੋਈਆਂ, ਖੰਡਿਆਰ ਖਿੰਡ ਗਿਆ ਸਾਰੇ ਕਿਤੇ, ਜੀਂਦੇ ਜੀਂਦ ਆਈ ਪਈ ਆ। ਬਸ ਇੱਕ ਉਹ ਕਮਰਾ ਹੀ ਰਹਿ ਗਿਆ ਬੈਠਣ ਵਾਲਾ, ਕਿਉਂਕਿ ਸਟੋਰ 'ਚ ਆਪਾਂ ਨੇ ਸਮਾਨ ਧਰਤਾ ਜੀ ਸਾਰਾ ਚੱਕ ਕੇ, ਹੁਣ ਇੱਕ ਕਮਰਾ ਹੀ ਰਹਿ ਗਿਆ ਜੀ। ਇੱਧਰ ਆ ਕੇ ਬਰਾਂਡੇ 'ਚ ਵੀ ਸਾਡੇ 'ਚ ਪੂਰਾ ਖੰਡਿਆਰ ਖਿੰਡਿਆ ਪਿਆ, ਦੇਖੋ ਪੱਥਰ ਪਿਆ ਆ ਵੀ, ਇੱਧਰ ਵੀ, ਇੱਧਰ ਵੀ। ਆਹ ਕਾਂਸ ਦੀਆਂ ਸਲੇਬਾਂ ਬਣਾ ਕੇ ਧਰ ਗਏ ਉਹ। ਆਹ ਦੇਖੋ, ਸਾਰੇ ਵਿਹੜੇ 'ਚ ਖਲਾਰਾ ਪਿਆ ਪਿਆ, ਉਹ ਬਜਰੀ ਪਈ ਆ, ਇੱਧਰ ਰੇਤਾ ਪਿਆ, ਇੱਧਰ ਵੀ ਪੱਥਰ ਕੱਟ ਕੇ ਧਰ ਗਏ ਜੀ, ਇੱਧਰ ਵੀ ਪੱਥਰ ਕੱਟ ਕੇ ਧਰ ਗਿਆ। ਉੱਧਰ ਆਪਾਂ ਨੇ ਲਾਤੀ ਕੱਪੜੇ ਧੋਣ ਵਾਲੀ ਮਸ਼ੀਨ। ਇੱਧਰੋਂ ਆ ਵੀ ਲੁੱਬੀ ਰਹਿੰਦੀ ਹੈ ਜੀ, ਉੱਧਰ ਗਾਹਾਂ ਲੱਗਿਆ ਹੋਇਆ, ਇੱਧਰ ਵੀ ਖਲਾਰਾ ਪਾਤਾ ਉਹਨਾਂ ਨੇ, ਦੋਵੇਂ ਪਾਸੇ ਫਿਰੀ ਜਾਂਦੇ ਨੇ। ਆ ਇੱਧਰ ਇੰਨੀ ਸਾ ਹੋਰ ਸਾਰੇ ਫਰਸ਼ ਲੱਗਿਆ ਹੋਇਆ, ਆਹੀ ਲੂਬੀ ਰਹਿ ਗਈ ਜਿਹੜੀ ਨਵੀਂ ਬਣਾਈ ਸੀ, ਇਹਦੇ 'ਚ ਵੀ ਪੱਥਰ ਲਾਉਣਾ, ਇੱਥੇ ਵੀ ਸਾਰੇ ਕਿਤੇ ਖਲਾਰਾ ਪਾ ਗਏ ਜੀ। ਲਓ ਜੀ, ਆਹ ਕਿਚਨ ਆਪਣੀ ਤਿਆਰ ਹੋ ਗਈ, ਦੇਖੋ ਆਹ ਫਰਸ਼ ਲਵਾ ਲਿਆ ਪੱਥਰ ਨੀਚੇ ਤੇ ਆਹ ਕੰਧਾਂ ਤੇ ਲਵਾਤਾ ਪੱਥਰ, ਕਾਂਸ ਵੀ ਹੋ ਗਈ, ਆਹ ਸੀਨਰੀ ਪਵਾਤੀ। ਲਓ ਜੀ, ਇੱਧਰ ਵੀ ਕੰਧਾਂ ਤੇ ਸਾਰੀਆਂ ਤੇ ਲਵਾਤਾ। ਆਹ ਸਿੰਕ ਵੀ ਇੱਥੇ ਲਾ ਗਏ ਜੀ, ਇਹ ਤਾਂ ਕਰ ਗਈ ਕਲੀਅਰ, ਥੋੜ੍ਹਾ ਜਿਹਾ ਰਹਿੰਦਾ ਇੱਥੇ ਆ ਫਰਸ਼ ਦੇ ਵਿੱਚ ਭਰਨ ਵਾਲਾ, ਇਹ ਭਰ ਦੇਣਗੇ ਅੱਜ। ਲਓ ਜੀ, ਇੱਧਰ ਵੀ ਆਹ ਕੰਧ ਤੇ ਵੀ ਲਵਾਤਾ, ਸਿਰੇ ਤੱਕ ਲਵਾਤਾ ਇੱਥੇ ਪੱਥਰ। ਲਓ ਜੀ, ਮੀਂਹ ਫੇਰ ਆ ਗਿਆ, ਦੇਖੋ ਬੱਦਲ ਪੂਰਾ ਹੋਇਆ ਪਿਆ, ਮੀਂਹ ਆ ਗਿਆ ਬਹੁਤ। ਕੱਲ੍ਹ ਰਾਤ ਬਹੁਤ ਮੀਂਹ ਪੈ ਗਿਆ ਜੀ, ਪਰਸੋਂ ਮੀਂਹ ਬਹੁਤ ਪੈ ਗਿਆ। ਤੁਹਾਨੂੰ ਬਾਹਰਲਾ ਦਿਖਾਉਣੀ ਆ ਮੈਂ ਜਾ ਕੇ ਵੀ ਕਿੰਨਾ ਮੀਂਹ ਪੈ ਗਿਆ।
ਆ ਲਓ ਜੀ, ਬਾਸ ਦੇ ਵਿੱਚ ਆਪਣੇ ਬੂਟੇ ਦੇਖੋ, ਫੁੱਲ ਲੱਗਣ ਲੱਗ ਗਏ, ਵਧੀਆ ਹੋ ਗਏ। ਉਧਰ ਵੀ ਦਿਖਾਉਣੀ ਆ ਤੁਹਾਨੂੰ ਬੂਟੇ। ਇੱਕ ਗਰਮੀ ਦਾ ਜ਼ੋਰ ਹੈ ਜੀ, ਇੱਕ ਆਪਣੇ ਖੰਡਿਆਹਰ ਬਹੁਤ ਖਿੰਡਿਆ ਪਿਆ, ਥਾਂ ਥਾਂ ਚੀਜ਼ਾਂ ਪਈਆਂ ਨੇ। ਆ ਵੀ ਦੇਖੋ ਜੀ, ਸੋਹਣੇ ਹੋ ਗਿਆ, ਦੁਬਾਰੇ ਤੁਰ ਚੱਲ ਪਿਆ, ਜਿਵੇਂ ਸੁੱਕ ਗਿਆ ਸੀ, ਇਹ ਮੀਂਹ ਨਾਲ ਦੁਬਾਰੇ ਚੱਲ ਪਿਆ। ਇਹ ਹੁਣ ਉਹ ਤਾਂ ਬਰਾਂਡੇ 'ਚ ਤੇ ਹੁਣ ਬਰਾਂਡੇ 'ਚ ਸਮਾਨ ਧਰਨ ਕਰਕੇ ਇਹ ਇੱਧਰ ਧਰਤੇ ਜੀ। ਲਓ ਜੀ, ਦੇਖੋ ਜੀਰੀਆਂ ਲੱਗ ਗਈਆਂ, ਹਰੇਵਾਈ ਹੋ ਗਈ ਸਾਰੇ ਕਿਤੇ। ਤੁਹਾਨੂੰ ਦਿਖਾਉਣੀ ਹੈ ਜੀ ਪਿਛਲੇ ਪਾਸੇ ਜਾ ਕੇ ਮੀਂਹ ਦਾ ਹਾਲ। ਬਹੁਤ ਜ਼ਿਆਦਾ ਮੀਂਹ ਪੈ ਗਿਆ, ਪਾਣੀ ਪਾਣੀ। ਕੱਲ੍ਹ ਰਾਤ ਨੂੰ ਤਾਂ ਬਹੁਤ ਮੀਂਹ ਡਿੱਗਿਆ। ਲਓ ਜੀ, ਇੱਧਰ ਆਪਣੇ ਕਟਰੂ, ਇਹਨਾਂ ਨੂੰ ਵੀ ਅੰਦਰ ਕਰਨਾ ਪਊ ਵਿਚਾਰਿਆਂ ਨੂੰ, ਅੰਦਰ ਕਰਨਾ ਪਊ ਇਹਨਾਂ ਨੂੰ ਹੁਣ। ਮੀਂਹ ਆ ਗਿਆ ਬਹੁਤ। ਮੈਂ ਕਹਿੰਦੀ ਮੈਂ ਕਿਹਾ ਵੀ ਜੇ ਹਟ ਜੂਗਾ ਫੇਰ ਆਪਾਂ ਇਹਨਾਂ ਨੂੰ ਅੰਦਰ ਕਰ ਦਾਂਗੇ। ਲਓ ਜੀ, ਇੱਧਰ ਆਪਣੀਆਂ ਮੱਝਾਂ ਖੜੀਆਂ ਨੇ ਬਾਹਰ, ਦੇਖੋ। ਆਹ ਦੇ ਸਾਰਾ ਟੋਆ ਸਾਡਾ ਰੂੜੀ ਦਾ ਮੀਂਹ ਨਾਲ ਭਰ ਗਿਆ। ਇੱਧਰ ਬਾਜਰਾ ਸਿੱਟਤਾ ਜੀ, ਨਾਲ ਹਵਾ ਵੀ ਆਈ ਤੀ, ਸਾਰੇ ਪਾਸੇ ਹਰਿਆਲੀ ਹਰਿਆਲੀ ਹੋਈ ਪਈ ਆ। ਦੇਖੋ ਕਿੰਨਾ ਵਧੀਆ ਮੌਸਮ ਆ, ਮਾਹੌਲ ਆ। ਇੱਧਰ ਆਪਾਂ ਨੇ ਮੂੰਗੀ ਵੀ ਅੱਧੀ ਕੁ ਗੁੱਡਤੀ ਤੀ ਜੀ, ਅੱਧੀ ਕੁ ਆਪਣੀ ਰਹਿ ਗਈ, ਫਿਰ ਮੀਂਹ ਪੈਣ ਲੱਗ ਗਿਆ, ਮੀਂਹ 'ਚ ਨਹੀਂ ਗੁੱਡੀ ਜਾਂਦੀ। ਲਓ ਜੀ, ਆਪਣੀ ਮੂੰਗੀ ਹੋ ਗਈ ਵਧੀਆ। ਇੱਧਰ ਹਜੇ ਰਹਿੰਦੀ ਆ, ਇਹਨੂੰ ਵੀ ਫੇਰ ਗੁੱਡ ਦਾਂਗੇ। ਹੁਣ ਰੋਜ਼ ਮੀਂਹ ਆ ਜਾਂਦਾ ਰਾਤ ਨੂੰ ਜੀ, ਕਦੇ ਦਿਨ 'ਚ ਕਦੇ ਰਾਤ ਨੂੰ। ਇੱਧਰ ਆਪਣੇ ਪੇਠੇ ਦੀ ਵੇਲ, ਦੋ ਪੇਠੇ ਤੋੜ ਲਏ ਵੱਡੇ ਵੱਡੇ, ਫੁੱਲ ਵਧੀਆ ਲੱਗ ਰਹੇ ਨੇ, ਹੋ ਜਾਣ ਹੋ ਜੂ ਹਜੇ ਹੋਰ ਪੇਠਾ। ਤੁਹਾਨੂੰ ਦਿਖਾਉਂਗੀ, ਬਹੁਤ ਵੱਡਾ ਪੇਠਾ ਲੱਗਿਆ ਇਹਨੂੰ ਜੀ। ਇੱਧਰ ਕੱਚੇ 'ਚ ਮੱਝਾਂ ਬਹੁਤ ਖੁਸ਼ ਹੁੰਦੀਆਂ ਨੇ, ਦੇਖੋ ਕਿਵੇਂ ਲਿਬੜ ਰਹੀਆਂ ਨੇ, ਟੱਕਰਾਂ ਮਾਰਦੀਆਂ ਨੇ। ਕੱਚਾ ਥਾਂ ਵੜ ਵੜ ਸਿੱਟਤਾ, ਇਸ ਲਈ ਬੰਦਾ ਨੇ ਵੀ ਚਲੋ ਕੱਚੇ 'ਚ ਬਿੰਦ ਝੱਟ ਬੈਠ ਲੈਣਗੇ, ਪਰ ਇਹ ਇਹਨਾਂ ਨੇ ਤਾਂ ਦੇਖੋ ਕੀ ਕੁਛ ਕਰੀ ਖੜੀਆਂ ਨੇ। ਇੱਧਰ ਆਪਣੇ ਦੋ ਬੜੇ ਕੱਟਾ ਤੇ ਕੱਟੀ ਖੜੇ ਨੇ। ਇੱਧਰ ਤੁਹਾਨੂੰ ਮਿਰਚਾਂ ਵੀ ਲੱਗ ਗਈਆਂ ਜੀ ਆਪਣੇ, ਬਹੁਤ ਵਧੀਆ ਮਿਰਚਾਂ ਹੋ ਗਈਆਂ। ਬਹੁਤ ਵਧੀਆ ਹਵਾ ਚੱਲ ਰਹੀ ਹੈ ਦੇਖੋ। ਇਹ ਸਾਰਾ ਮੀਂਹ ਦਾ ਪਾਣੀ ਹੈ ਜੀ, ਪਿੰਡ ਚੋਂ ਪਾਣੀ ਆ ਗਿਆ ਕੁਛ ਮੀਂਹ ਦਾ, ਮੀਂਹ ਡਿੱਗਿਆ ਹੀ ਬਹੁਤ ਜ਼ਿਆਦਾ। ਲਓ ਜੀ, ਪਿੰਡ ਦਾ ਰਿਵਿਊ ਦੇਖ ਲਓ, ਕਿੰਨਾ ਸੋਹਣਾ ਖੇਤਾਂ ਦਾ ਮੌਸਮ। ਅਮਰੂਦ ਵੀ ਲੱਗ ਗਏ ਆਪਣੇ, ਛੋਟੇ ਛੋਟੇ ਅਮਰੂਦ ਲੱਗ ਗਏ, ਦੇਖੋ ਕਿਵੇਂ ਬੂਟੇ ਭਰੇ ਪਏ ਨੇ। ਆ ਲਓ ਜੀ, ਬੂਟੇ ਭਰੇ ਪਏ ਨੇ ਅਮਰੂਦਾਂ ਦੇ, ਆਹ ਛੋਟੇ ਛੋਟੇ ਲੱਗੇ ਨੇ ਹਜੇ, ਫਿਰ ਵੱਡੇ ਹੋ ਜਾਣਗੇ, ਚਲੋ ਖਾਣ ਵੇਲੇ ਪੱਕਣ ਲੱਗ ਜਾਣਗੇ। ਆਹ ਦੇਖੋ ਜੀ, ਐਤਕੀ ਅਮਰੂਦਾਂ ਨੂੰ ਫਲ ਬਹੁਤ ਲੱਗਿਆ। ਤੇ ਜਿਹੜਾ ਆਪਣੇ ਉਹ ਲੱਗਦੇ ਹੁੰਦੇ ਤੇ ਜੀ ਆੜੂ, ਆੜੂ ਨਾ ਦੇਖੋ ਕਿੰਨੇ ਅਮਰੂਦ ਲੱਗੇ ਪਏ ਨੇ। ਆੜੂ ਨਹੀਂ ਜੀ ਐਤਕੀ ਆਪਣੇ ਲੱਗੇ ਹੈਗੇ ਬਿਲਕੁਲ ਵੀ। ਆਹ ਤੇ ਦੇਖੋ, ਨਹੀਂ ਇੱਥੇ ਭਰਿਆ ਹੋਇਆ ਹੁੰਦਾ ਸੀ ਆਪਣਾ ਆੜੂਆਂ ਦਾ ਬੂਟਾ, ਮੈਂ ਤੁਹਾਨੂੰ ਪਰ ਵੀ ਦਿਖਾਇਆ ਤੀ ਪਿਛਲੀ ਵੀਡੀਓ 'ਚ, ਆੜੂਆਂ ਦੇ ਭਰੇ ਪਏ ਤੇ, ਪਰ ਹੁਣ ਆੜੂ ਐਤਕੀ ਲੱਗੇ ਨਹੀਂ ਜੀ, ਪਤਾ ਨਹੀਂ ਕੀ ਮੌਸਮ ਉਹ ਹੋ ਗਿਆ, ਚੱਕਰ ਪੈ ਗਿਆ, ਪਤਾ ਨਹੀਂ ਤਾਂ ਵੀ ਗਰਮੀ ਜ਼ਿਆਦਾ ਪੈ ਗਈ ਜਦ ਇਹਨਾਂ ਨੇ ਲੱਗਣਾ ਤੀ, ਆੜੂ ਲੱਗੇ ਨਹੀਂ ਜੀ। ਦੇਖੋ ਕਿੰਨਾ ਸੋਹਣਾ ਮੀਂਹ ਪੈ ਰਿਹਾ, ਕਦੇ ਵਾਧਾ ਆ ਜਾਂਦਾ, ਕਦੇ ਘੱਟ ਆ ਜਾਂਦਾ। ਬਹੁਤ ਵਧੀਆ ਮੌਸਮ ਹੋਇਆ ਪਿਆ ਅੱਜ, ਹਵਾ ਚੱਲ ਰਹੀ ਆ। ਆ ਜੈਫੂ ਮੇਰੇ ਨਾਲ ਨਾਲ ਮੈਂ ਨਾ ਕਰਦਾ ਫਿਰਦਾ, ਚੱਲ ਖਾਲ 'ਚ ਬਹਿ ਜਾਂਦਾ ਜੀ, ਨਿਕਲ ਜਾਂਦਾ। ਦੇਖੋ ਮਿਰਚਾਂ ਵੀ ਆਪਣੇ ਵਧੀਆ ਲੱਗ ਗਈਆਂ, ਭਰੇ ਪਏ ਨੇ ਬੂਟੇ। ਪਹਿਲਾਂ ਆਪਣੇ ਫਲੀਆਂ ਵੀ ਬਹੁਤ ਵਧੀਆ ਲੱਗ ਗਈਆਂ ਤੇ ਜੀ ਹੁਣ ਫਲੀਆਂ ਆਪਣੀਆਂ ਘਟ ਗਈਆਂ ਕੁਛ, ਸਪਰੇਅ ਤਾਂ ਕਰੀ ਆ। ਆ ਲਓ ਜੀ, ਮਿਰਚਾਂ ਦੇ ਕਿੱਡੇ ਕਿੱਡੇ ਬੂਟੇ ਹੋ ਗਏ, ਭਰੇ ਪਏ ਨੇ। ਇੱਧਰ ਆਪਣੇ ਬਾੜ ਕਰੇਲਾ, ਇਹ ਵੀ ਜੀ ਦੋ ਤਿੰਨ ਵਾਰੀ ਕਰ ਲਏ, ਪਰ ਐ ਨਹੀਂ ਹੁੰਦੇ ਵੀ ਬਹੁਤ ਵੀ ਖਾਸੇ ਹੋ ਗਏ। ਇੱਕ ਕੌਲੀ ਕੁ ਹੁੰਦੀ ਹੈ ਜੀ, ਉਹਦੇ ਵਿੱਚ ਪਿਆਜ਼ ਪੂਜ ਪਾ ਕੇ ਹੋ ਜਾਂਦੇ ਨੇ, ਜਿੰਨੀ ਥੋੜ੍ਹੇ ਜਿਹੇ ਚਟਣੀ ਵਾਂਗ। ਐ ਨਹੀਂ ਵੀ ਬਹੁਤੇ ਵਧੀਆ ਲੱਗ ਗਏ, ਜ਼ਿਆਦੇ ਲੱਗ ਗਏ। ਲਓ ਮਿਰਚਾਂ ਦੇ ਤਾਂ ਆਪਣੇ ਸਾਰੇ ਬੂਟੇ ਭਰੇ ਪਏ ਨੇ। ਲਓ ਜੀ, ਇੱਧਰ ਨਿੰਬੂ ਵੀ ਦੁਬਾਰੇ ਲੱਗ ਗਏ ਆਪਣੇ। ਲਓ ਹੁਣ ਤਾਂ ਬਾਰਿਸ਼ ਤਾਂ ਜੀ ਸਾਰੀ ਚੀਜ਼ ਇਹ ਫੁੱਟ ਆਊਗੀ, ਵਧੀਆ ਹੋ ਜੂ ਸਾਰੀ ਚੀਜ਼, ਸਾਰੀਆਂ ਚੀਜ਼ਾਂ ਨੇ ਵਧੀਆ ਹੋ ਜਾਣਾ। ਇੱਧਰ ਨੂੰ ਵੀ ਤੁਹਾਨੂੰ ਦਿਖਾ ਦਨੀ ਆ। ਦੇਖੋ ਚਾਰ ਚੁਫੇਰੇ ਜੀਰੀਆਂ ਲੱਗ ਗਈਆਂ। ਲਓ ਜੀ, ਹਾਂ ਅਰਬੀਆਂ ਦੇ ਪੱਤੇ ਵੀ ਬਹੁਤ ਵੱਡੇ ਵੱਡੇ ਹੋ ਗਏ ਜੀ। ਕੁਛ ਕੱਲ੍ਹ ਭਾਈ ਲੈ ਕੇ ਤੋੜ ਕੇ, ਉਹ ਕਹਿੰਦੇ ਜਿਹੜੇ ਪੱਥਰ ਵਾਲੇ ਬਈਏ ਲੱਗੇ ਹੋਏ ਨੇ, ਉਹ ਕਹਿੰਦੇ ਅਸੀਂ ਸਾਗ ਬਣਾਵਾਂਗੇ। ਇੱਕ ਸਾਗ ਤੀ ਆਪਣੇ ਉਹ ਵੀ ਲੈ ਗਏ ਤੇ ਅਰਬੀਆਂ ਦੇ ਪੱਤੇ ਵੀ ਲੈ ਗਏ। ਉਧਰ ਆਪਣੇ ਅਨਾਰ ਵੀ ਵਧੀਆ ਲੱਗ ਗਏ ਜੀ, ਅਨਾਰ ਵੀ ਲੱਗ ਗਏ। ਉਹ ਦੇਖੋ ਤੁਹਾਨੂੰ ਨੇੜੇ ਜਾ ਕੇ ਦਿਖਾਉਣੀ ਆ, ਵੱਟਾਂ ਤਿਲਕਣ ਹੋਈਆਂ ਪਈਆਂ ਨੇ, ਮੈਨੂੰ ਐ ਵੀ ਤਿਲਕ ਨਾ ਜਾਵਾਂ ਜੀ। ਦੇਖੋ ਹੋਰ ਸੱਟ ਲੱਗੇ, ਵੱਟ ਗਿੱਲੀ ਹੋ ਗਈ, ਤਿਲਕਣ ਹੋ ਗਈ। ਲਓ ਜੀ, ਪਿੰਡਾਂ 'ਚ ਮੀਂਹ ਦਾ ਮਾਹੌਲ ਤੁਹਾਨੂੰ ਦਿਖਾਤਾ। ਇੱਧਰ ਆਪਣੇ ਪੌਦ ਪੌਦ ਉੱਧਰ ਵੀ ਬਹੁਤ ਲਾਈ ਹੋਈ ਹੈ ਜੀ। ਆਹ ਦੇਖੋ ਆਪਣੇ ਅਨਾਰ ਲੱਗ ਗਏ, ਅਨਾਰ ਵੀ ਵਧੀਆ ਫਲ ਆਇਆ ਪਿਆ, ਬੂਟਾ ਭਰਿਆ ਪਿਆ ਅਨਾਰਾਂ ਦਾ। ਲਓ ਜੀ।